ਅੱਜ ਸਮੁੱਚਾ ਖਾਲਸਾ ਪੰਥ ਸ਼ਹੀਦਾਂ ਦੀ ਯਾਦ ਦੇ ਵਿੱਚ ਜੁੜ ਬੈਠਾ ਹੈ ਔਰ ਉਹਨਾਂ ਸਥਾਨਾਂ ਤੇ ਨਤਮਸਤਕ ਹੋਏ ਆ ਜਿੱਥੇ ਨਿੱਕੀਆਂ ਜਿੰਦਾਂ ਜਿਹੜੀਆਂ ਨੇ ਵੱਡਾ ਸਾਕਾ ਕਰਕੇ ਗਈਆਂ ਨੇ ਔਰ ਸਾਨੂੰ ਪ੍ਰੇਰਨਾ ਨੇ। ਅਸੀਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ, ਮੈਂ ਸਮਝਦਾ ਕਿ ਤਦੇ ਹੀ ਅਸੀਂ ਅੱਗੇ ਜਾ ਕੇ ਜਿਹੜੇ ਬੱਚੇ ਸਾਡੇ ਸਹੀ ਰਸਤੇ ਤੇ ਚੱਲ ਸਕਦੇ, ਜੇਕਰ ਸ਼ੁਰੂ ਤੋਂ ਹੀ ਅਸੀਂ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜੀਏ। ਘਰ ਦੇ ਵਿੱਚ ਹਰ ਰੋਜ਼ ਮੇਰੀਆਂ ਮਾਵਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਨਿਤਨੇਮ ਕਰੀਏ ਔਰ ਆਪਣੇ ਪਰਿਵਾਰ ਦੀ ਜਿਹੜੀ ਉਹ ਚੜ੍ਹਦੀ ਕਲਾ ਰੱਖੀਏ।
ਦੇਖੋ, ਅ, ਜੋ ਗੁਰੂ ਸਾਹਿਬਾਨ ਨੇ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰਾ- ਗੁਰੂ ਗੋਬਿੰਦ ਸਿੰਘ ਜੀ ਨੇ ਜੋ ਸਾਡੇ ਲਈ, ਜੋ ਸਾਡੇ ਕੌਮ ਲਈ ਕੀਤਾ ਹੈ, ਜੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਨੂੰ ਸਲਾਮ ਹੈ, ਸਲੂਟ ਹੈ ਔਰ ਉਹਨਾਂ ਨੂੰ ਨਮਨ ਕਰਨ ਵਾਸਤੇ, ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਅੱਜ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਆਇਆ ਔਰ ਸੱਚੇ ਪਾਤਸ਼ਾਹ ਸਾਨੂੰ ਵੀ ਤਾਕਤ ਬਖਸ਼ੇ, ਅਸੀਂ ਵੀ ਅ, ਜਿਹੜਾ ਹੈਗਾ ਚੰਗੇ ਰਸਤੇ ਤੇ ਚੱਲੀਏ, ਅਸੀਂ ਵੀ ਜਿਹੜਾ ਸੂਬੇ ਦਾ ਚੰਗਾ ਜਿਹੜਾ ਕੰਮ ਆ ਕਰ ਸਕੀਏ, ਕਿਉਂਕਿ ਸਾਡੇ ਸਿੱਖ ਇਤਿਹਾਸ ਦੇ ਵਿੱਚ ਜੇ ਕਿਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਕੋਈ ਦਿੱਤੀਆਂ ਨੇ, ਉਹ ਸਿੱਖਾਂ ਨੇ ਦਿੱਤੀਆਂ ਨੇ ਔਰ ਉਹਦੇ ਵਿੱਚ ਅਸੀਂ ਗੁਰੂ ਸਾਹਿਬਾਨਾਂ ਦੇ ਦਿਖਾਏ ਹੋਏ ਰਸਤਿਆਂ ਤੇ ਚੱਲਦੇ ਹਾਂ। ਸੋ ਸੰਗਤ ਦੇ ਵਿੱਚ ਅ, ਜਿਹੜਾ ਇੱਥੇ ਨਤਮਸਤਕ ਹੋਣ ਵਾਸਤੇ ਆਏ ਸਾਲ ਲੱਖਾਂ ਦੀ ਗਿਣਤੀ ਵਿੱਚ ਜਿਹੜੀ ਸੰਗਤ ਪਹੁੰਚਦੀ ਆ, ਸੋ ਅਸੀਂ ਵੀ ਉਹਨਾਂ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ, ਗੁਰੂਆਂ ਨੂੰ ਨਤਮਸਤਕ ਹੋਣ ਵਾਸਤੇ ਇੱਥੇ ਆਏ ਹਾਂ।